ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ।
ਇੱਕ ਘਟਨਾ ਇਤਿਹਾਸ ਦਾ ਅਣਗੋਲਿਆ ਪਾਤਰ Begum Zaina। ਜਿਹੜੀ Begum Zaina ਸੀ, ਇਹ ਵਜ਼ੀਰ ਖਾਨ ਦੀ ਪਤਨੀ ਸੀ। ਬਿਲਾਸਪੁਰ ਦੀ ਰਹਿਣ ਵਾਲੀ, ਹਿੰਦੂ ਪਰਿਵਾਰ ਵਿੱਚ ਜਨਮੀ, ਪਹਾੜੀ ਘਰਾਣਿਆਂ ਦੇ ਵਿੱਚ ਇਹਦਾ ਜਨਮ ਹੋਇਆ। ਇਹਦਾ ਨਾਮ ਸੀ ਬੀਬੀ ਭਾਗੋ। ਇਹਦੀ ਜਿਹੜੀ ਮਾਤਾ ਸੀ ਉਹਦਾ ਨਾਮ ਸੀ ਬੀਬੀ ਸੁਭਾਗੀ। ਇਹਦੀ ਇੱਕ ਸਹੇਲੀ ਸੀ ਜਿਹੜੀ ਗੁਰੂ ਸਾਹਿਬ ਦੇ ਘਰ ਦੇ ਵਿੱਚ ਦਾਸੀ ਸੀ, ਉਹ ਅੰਮ੍ਰਿਤਧਾਰੀ ਸੀ ਬੀਬੀ। ਬੀਬੀ ਸੁਭਾਗੀ ਉਹਨੂੰ ਮਿਲਣ ਆਈ ਅਨੰਦਪੁਰ ਸਾਹਿਬ। ਜਦੋਂ ਬੀਬੀ ਸੁਭਾਗੀ ਆਈ ਤੇ ਉਹਦੇ ਨਾਲ ਬੀਬੀ ਭਾਗੋ ਵੀ ਆਈ ਅਨੰਦਪੁਰ ਸਾਹਿਬ, ਦਰਸ਼ਨ ਕੀਤੇ ਮਹਾਰਾਜ ਦੇ। ਉਦੋਂ ਸਾਹਿਬਜ਼ਾਦੇ ਛੋਟੇ ਹੁੰਦੇ ਸਨ, ਸਾਹਿਬਜ਼ਾਦਿਆਂ ਦੀ ਉਹ ਸੇਵਾ ਕਰਦੀ ਹੁੰਦੀ ਸੀ, ਜਿਹੜੀ ਬੀਬੀ ਸੁਭਾਗੀ ਦੀ ਸਹੇਲੀ ਸੀ ਜਿਹਨੂੰ ਉਹ ਮਿਲਣ ਆਈ ਸੀ। ਕੁਝ ਸਮਾਂ ਬੀਬੀ ਭਾਗੋ ਨੇ ਸਾਹਿਬਜ਼ਾਦਿਆਂ ਨਾਲ ਬਤੀਤ ਕੀਤਾ। ਛੋਟੇ ਛੋਟੇ ਚੰਦਰਮਾ ਤੇ ਸੂਰਜ ਜਿਹੇ ਚਿਹਰੇ ਬਚਪਨ ਵਿੱਚ ਵੇਖਿਆ ਸੀ। ਉਹ ਦਰਸ਼ਨ ਕੀਤੇ ਅਨੰਦਪੁਰ ਸਾਹਿਬ ਦੀਆਂ ਰੌਣਕਾਂ। ਬਿਲਾਸਪੁਰ ਨਾਲ ਹੀ ਪੈਂਦਾ ਸੀ, ਭੀਮ ਚੰਦ ਦੀ ਰਾਜਧਾਨੀ ਸੀ। ਵਾਪਸ ਚਲੀ ਗਈ। ਜੋ ਕੁਝ ਉੱਥੇ ਵੇਖਿਆ ਸੀ ਉਹ ਹਿਰਦੇ ਵਿੱਚ ਸਭ ਕੁਝ ਉਹਨੂੰ ਯਾਦ ਸੀ। ਇਹਦਾ ਰਿਸ਼ਤਾ ਇੱਧਰ ਸਰਹੰਦ ਦੇ ਇਲਾਕੇ ਵਿੱਚ ਹੋਇਆ ਸੀਗਾ। ਜਦੋਂ ਡੋਲਾ ਆਇਆ ਇਹਦਾ ਤੇ ਵਜ਼ੀਰ ਖਾਨ ਨੂੰ ਪਤਾ ਲੱਗ ਗਿਆ। ਵਜ਼ੀਰ ਖਾਨ ਇਹਦੇ ਬਾਰੇ ਸੁਣਿਆ ਹੋਇਆ ਸੀ, ਬੀਬੀ ਭਾਗੋ ਬਾਰੇ। ਵਜ਼ੀਰ ਖਾਨ ਨੇ ਉਹ ਡੋਲਾ ਜਿਹੜਾ ਉਸ ਪਰਿਵਾਰ ਦੇ ਘਰ ਵਿੱਚ ਜਾਣ ਤੋਂ ਪਹਿਲਾਂ ਹੀ ਲੁੱਟ ਲਿਆ, ਲੁੱਟ ਕੇ ਆਪਣੇ ਕਿਲ੍ਹੇ ਵਿੱਚ ਲੈ ਆਇਆ। ਬੀਬੀ ਭਾਗੋ ਬੜੀ ਦੇਰ ਤਾਂ ਸਰੜ ਵਿੱਚ ਰਹੀ। ਪਹਿਲੀ ਗੱਲ ਤੇ ਸਾਡਾ ਮਜ਼ਹਬ ਹੀ ਨਹੀਂ ਰਲਦਾ, ਪਰ ਵਜ਼ੀਰ ਖਾਨ ਲਾਲਚ ਦਿੰਦਾ ਰਿਹਾ। ਤਾਂ ਸੁਭਾਵਿਕ ਹੈ, ਬਾਦਸ਼ਾਹੀ ਠਾਠ ਬਾਠ ਹੈ, ਪੈਸਾ ਹੈ, ਦੌਲਤਾਂ ਨੇ, ਤਾਂ ਉਹਦੇ ਅੱਗੇ ਅਖੀਰ ਬੀਬੀ ਭਾਗੋ ਹਾਰ ਗਈ। ਉਹਨੇ ਵਜ਼ੀਰ ਖਾਨ ਦੇ ਨਾਲ ਨਿਕਾਹ ਕਰਾ ਲਿਆ। ਔਰ ਰਸਤਾ ਵੀ ਕੋਈ ਨਹੀਂ ਸੀ ਉਹਦੇ ਕੋਲ, ਕਿਉਂਕਿ ਵਜ਼ੀਰ ਖਾਨ ਉਹਨੂੰ ਕਦੇ ਵਾਪਸ ਨਾ ਜਾਣ ਦਿੰਦਾ। ਉਹਨੇ ਉਹਦੇ ਨਾਲ ਨਿਕਾਹ ਕਰਾਇਆ। ਐਸਾ ਵੀ ਕਹਿੰਦੇ ਵੀ ਉਹਦੀ ਕੁੱਖ ਤੋਂ ਦੋ ਬੱਚਿਆਂ ਨੇ ਵੀ ਜਨਮ ਲਿਆ, ਦੋਨੇ ਲੜਕੇ ਸਨ। ਇਹਦਾ ਨਾਮ ਰੱਖਿਆ ਗਿਆ Begum Zaina।
ਪਿਛੋਕੜ ਸਾਰਾ ਕੁਝ ਭੁੱਲ ਗਈ। ਪਰ ਜਦੋਂ Begum Zaina ਨੂੰ ਪਤਾ ਲੱਗਿਆ ਵੀ ਸਾਹਿਬਜ਼ਾਦੇ ਗ੍ਰਿਫਤਾਰ ਕੀਤੇ ਗਏ ਨੇ ਤੇ ਉਹਨਾਂ ਨੂੰ ਸਵੇਰੇ ਨੀਹਾਂ ਵਿੱਚ ਚੁਣਨਾ, ਤਾਂ Begum Zaina ਨੇ ਸ਼ਾਮ ਨੂੰ ਜਦੋਂ ਕਚਹਿਰੀ ਤੋਂ ਬਾਅਦ ਵਜ਼ੀਰ ਖਾਂ ਆਇਆ, ਉਹਨੇ ਬੜਾ ਸਮਝਾਇਆ Begum Zaina ਨੇ ਵੀ ਤੁਸੀਂ ਇਹ ਅਪਰਾਧ ਨਾ ਕਰੋ, ਇਹ ਪਾਪ ਨਾ ਕਰੋ, ਤੁਹਾਡੀ ਲੜਾਈ ਕਿਸੇ ਨਾਲ ਹੋ ਸਕਦੀ ਹੈ, ਪਰ ਉਹ ਬੱਚੇ ਨੇ, ਤੁਹਾਡੇ ਵੀ ਤਾਂ ਆਪਣੇ ਪੁੱਤਰ ਨੇ, ਤੁਹਾਡਾ ਵੀ ਤਾਂ ਆਪਣਾ ਪਰਿਵਾਰ ਹੈ, ਤਾਂ ਉਹ ਵੀ ਕਿਸੇ ਦੇ ਬੱਚੇ ਹਨ, ਬੱਚਿਆਂ ਨੂੰ ਮਾਰਨਾ ਬੜਾ ਵੱਡਾ ਗੁਨਾਹ ਹੈ। Begum Zaina ਨੇ ਬੜਾ ਸਮਝਾਇਆ, ਪਰ ਵਜ਼ੀਰ ਖਾਂ ਆਪਣੇ ਹੱਠ ਤੋਂ ਹਟਿਆ ਨਹੀਂ। ਉਹ ਕਹਿੰਦਾ ਵੀ ਮੈਂ ਇੱਕ ਵਾਰੀ ਫਤਵਾ ਦੇ ਦਿੱਤਾ, ਇਹਨਾਂ ਨੂੰ ਨੀਹਾਂ ਵਿੱਚ ਚਿਣ ਕੇ ਮਾਰ ਦਿੱਤਾ ਜਾਏਗਾ, ਇਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। Begum Zaina ਜਿਹੜੀ ਹੈ ਬਾਰ-ਬਾਰ ਮਿੰਨਤਾਂ ਕਰਦੀ ਰਹੀ, ਹਾਲੇ ਕੱਢਦੀ ਰਹੀ, ਪਰ ਵਜ਼ੀਰ ਖਾਂ ਆਪਣੇ ਹੱਠ ਤੋਂ ਹਟਿਆ ਨਹੀਂ। ਫਿਰ ਉਹਨੇ ਵੀ ਨਿਰਣਾ ਕਰ ਲਿਆ ਵੀ ਜੇ ਇਹਨੇ ਸਾਹਿਬਜ਼ਾਦਿਆਂ ਨੂੰ ਮਾਰਿਆ ਤੇ ਮੈਂ ਇਹਨਾਂ ਮਹਿਲਾਂ ਦੇ ਵਿੱਚ ਨਹੀਂ ਰਹਾਂਗੀ, ਮੈਂ ਸੰਸਾਰ ਛੱਡ ਜਾਵਾਂਗੀ। ਔਰ ਐਸਾ ਹੋਇਆ ਸੀ, ਸਾਹਿਬਜ਼ਾਦਿਆਂ ਦੇ ਜਾਣ ਤੋਂ ਬਾਅਦ Begum Zaina ਨੇ ਤਿੱਖੀ ਕਟਾਰੀ ਲੈ ਕੇ ਆਪਣੇ ਕਲੇਜੇ ਵਿੱਚ ਮਾਰੀ ਤੇ ਸਦਾ ਵਾਸਤੇ ਵਜ਼ੀਰ ਖਾਨ ਦੀ ਜਿਹੜੀ ਸਲਤਨਤ ਸੀ ਉਹਨੂੰ ਛੱਡ ਕੇ, ਬਾਦਸ਼ਾਹੀ ਮਹਿਲ ਛੱਡ ਕੇ ਉਹਦੀ ਆਤਮਾ ਉਡਾਰੀ ਮਾਰ ਗਈ। ਉਹਦੀ ਵੀ ਕੁਰਬਾਨੀ ਹੈ।